ਹੁਣ ਰੇੜੀ ਤੇ ਖਾਣ ਪੀਣ ਦਾ ਸਮਾਨ ਵੇਚਣ ਵਾਲਿਆਂ ਦੀ ਖੈਰ ਨਹੀਂ ਜੀ ਹਾਂ ਤੁਹਾਨੂੰ ਦੱਸ ਦਿਆ ਕਿ ਬੀਤੇ ਦਿਨੀ ਚੰਡੀਗੜ੍ਹ ਮੁਹਾਲੀ ਦੇ ਵਿੱਚ ਮੋਮਸ ਵਾਲੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਸੀ ਤਾਂ ਲੋਕਾਂ ਨੂੰ ਇੱਕ ਵਾਰੀ ਸੋਚਣ ਤੇ ਮਜਬੂਰ ਕਰ ਦਿੱਤਾ ਤਾਂ ਹੁਣ ਟੀਮਾਂ ਵੱਲੋਂ ਜਿਹੜਾ ਇਹਨਾਂ ਖਾਣ ਪੀਣ ਦੀਆਂ ਰੇੜੀਆਂ ਦੀ ਹੁਣ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਹੈ ਜਾਰੀ ਰਹੇਗੀ ਅਸੀਂ ਸਾਡੇ ਮਾਨਯੋਗ ਸਿਹਤ ਮੰਤਰੀ ਪੰਜਾਬ ਤੇ ਸਾਡੇ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਉਨ੍ਹਾਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਆ ਅਸੀਂ ਜੋ ਵੀ ਖਾਨ-ਪੀਣ ਦੀਆਂ ਵਸਤੂਆਂ ਜਿਹੜੀਆਂ ਫੜੀਆਂ ਤੇ ਜਾਂ ਫਾਸਟ ਫੂਡ ਆਦਿ ਵੇਚਿਆ ਜਾ ਰਿਹਾ ਹੈ ਉਹਨਾਂ ਦੀ ਜਿਹੜੀ ਆ ਅਸੀਂ ਜਿਹੜੀ ਆ ਇਨਸਪੈਕਸ਼ਨ ਕਰ ਰਹੇ ਆ ਇਸ ਦੌਰਾਨ ਜੇ ਕੋਈ ਉੱਤੇ ਕੋਟਾਈ ਪਾਈ ਜਾਂਦੀ ਆ ਤੇ ਉਹ ਜਿਹੜਾ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਜਿਹੜੀ ਆ ਉਹ ਅਸੀਂ ਬੰਦੀ ਕਾਰਵਾਈ ਅਮਨ ਵਿੱਚ ਲਿਆਵਾਂਗੇ ਮੈਂ ਡਾਕਟਰ ਜੀਐਸ ਪੰਨੋ ਸਾਈਕ ਮਿਨਿਸਟਰ ਫੂਡ ਗੁਰਦਾਸਪੁਰ ਮੇਰੇ ਨਾਲ ਮੇਰੇ ਫੂਡ ਸੇਫਟੀ ਅਫਸਰ ਮਿਸਟਰ ਅਮਨ ਬਲਦੀ ਜੀ ਤੇ ਮੈਡਮ ਚਮਨਤ ਕੌਰ ਜੀ ਅਸੀਂ ਜਿਹੜਾ ਆ ਸਾਰੀਆਂ ਜਿੰਨੀਆਂ ਵੀ ਰੇੜੀਆਂ ਖੜੀਆਂ ਇੱਥੇ ਸਾਡੇ ਏਰੀਆ ਦੇ ਵਿੱਚ ਲੱਗ ਰਹੀਆਂ ਆ ਉਹਨਾਂ ਦੀ ਜਿਹੜੀ ਆ ਚੈਕਿੰਗ ਕਰ ਰਹੇ ਆ ਜੇ ਕਿਤੇ ਉਹਨਾਂ ਦੀ ਸਾਫ ਸਫਾਈ ਦਾ ਜੇ ਕਿਤੇ ਉਹਨਾਂ ਦੇ ਆਪਣੇ ਸਰੀਰ ਦੀ ਸਫਾਈ ਦਾ ਜਾਂ ਜਿੱਥੇ ਉਹ ਆਪਣਾ ਜਿਹੜਾ ਸਮਾਨ ਬਣਾਉਂਦੇ ਆ ਉਹ ਸਾਰਾ ਕੁਝ ਜਿਹੜਾ ਇਹ ਚੈੱਕ ਕਰ ਰਹੇ ਆ ਜੇਕਰ ਉੱਥੇ ਕੋਈ ਜਿਹੜੀ ਆ ਫਸਾਈ ਪਾਈ ਜਾਂਦੀ ਆ ਤੇ ਅਸੀਂ ਜਿਹੜੀ ਜੋ ਵੀ ਫੂਡ ਸੇਫਟੀ ਐਕਟ ਦੇ ਨੰਬੰਦੀ ਕਾਰਵਾਈ ਉਹਨਾਂ ਵਿੱਚ ਲਿਆਵਾਂ ਉਹਨਾਂ ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਆ ਆਪਣੇ ਸਾਰੇ ਫੂਡ ਤੇ ਡਰੱਗ ਇੰਸਪੈਕਸ਼ਨ ਪੰਜਾਬ ਵੱਲੋਂ ਕਿ ਜੋ ਵੀ ਚੀਜ਼ ਤੁਸੀਂ ਤਿਆਰ ਕਰਕੇ ਲੋਕਾਂ ਨੂੰ ਵੇਚਦੇ ਆ ਪਹਿਲਾਂ ਇਹ ਮਨ ਦੇ ਵਿੱਚ ਸੋਚੋ ਕੀ ਉਹ ਤੁਸੀਂ ਆਪ ਖਾ ਸਕਦੇ ਆ ਜੇ ਉਹ ਆਪਣੇ ਬੱਚਿਆਂ ਨੂੰ ਖਵਾ ਸਕਦੇ ਆ ਤੇ ਜੇਕਰ ਤੁਸੀਂ ਇਹ ਜੀ ਕਰ ਸਕਦੇ ਹੋ ਤੇ ਜਾਂ ਕਰੋਗੇ ਤੇ ਆਟੋਮੈਟਿਕਲੀ ਤੁਸੀਂ ਜਿਹੜੀ ਆ ਚੰਗੀ ਚੀਜ਼ ਬਣਾ ਕੇ ਵੇਚੋਗੇ ਪਰ ਜੇ ਫਿਰ ਵੀ ਤੁਸੀਂ ਮਾੜੀ ਚੀਜ਼ ਕਿਸੇ ਨੇ ਵੀ ਬਣਾ ਕੇ ਵੇਚੀ ਜੋ ਸਾਡੇ ਫੂਡ ਸੇਫਟੀ ਸਟੈਂਡਰਡ ਐਕਟ ਦੇ ਅਨੁਸਾਰ ਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਹੈ। ਚੈਕਿੰਗ ਸਾਡੀ ਪਹਿਲਾਂ ਵੀ ਜਿਹੜੀ ਸੀਗੀ ਚੱਲਦੀ ਸੀਗੀ ਪਰ ਅਸੀਂ ਜਿਹੜਾ ਆ ਹੁਣ ਥੋੜੀਆਂ ਹੋਰ ਜਿਹੜੀਆਂ ਇਹ ਵਿਜ਼ਿਟ ਜਿਹੜੀਆਂ ਉਹ ਵਧਾਵਾਂਗੇ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਤੇ ਮਿਆਰੀ ਜਿਹੜਾ ਖਾਣ ਪੀਣ ਦਾ ਸਬਾਣ ਆ ਉਹ ਮਿਹਿਆ ਹੋ ਸਕੇ। ਡਿਪਾਰਟਮੈਂਟ ਵੱਲੋਂ ਇਹੀ ਖਾਸ ਦਾਇਤਾਨੇ ਕਿ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਹੈ। ਜਿਹੜੀ ਜਗ੍ਹਾ ਤੇ ਤੁਸੀਂ ਚੀਜ਼ ਬਣਾਉਂਦੇ ਆ ਉਥੇ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਜਿਹੜਾ ਰੌ ਮਟੀਰੀਅਲ ਤੁਸੀਂ ਵਰਤਦੇ ਆ ਉਹ ਚੰਗੀ ਕੁਆਲਿਟੀ ਦਾ ਹੋਣਾ ਚਾਹੀਦਾ ਤਾਂ ਕਿ ਉਹਦੀ ਚੰਗੀ ਜੇ ਤੁਸੀਂ ਇੰਜਿਤ ਕਰੋਗੇ ਤੇ ਸਾਰਾ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰੋਗੇ ਨਹੀਂ ਤੇ ਜੋ ਵੀ ਸਾਡੇ ਪੂਰੇ ਸੇਫਟੀ ਸਟੈਂਡਰਡ ਹੈ ਤਦਾਨ ਤੇ ਜੋ ਸਾਡੀ ਜਿਹੜੇ ਡਿਪਾਰਟਮੈਂਟ ਨੂੰ ਹਦਾਇਤਾਂ ਹੋਣਗੀਆਂ ਉਹਨਾਂ ਦੀ ਇਨਵਿਨਰ ਜਿਹੜੀ ਆ ਪਨ ਲਾ